ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ।
ਆ ਗੱਲ ਕਾਏ ਪਾਣੀ
ਅੱਜ ਆਪਾਂ ਆਏ ਹਾਂ ਸ਼ਹਿਰ ਬਠਿੰਡਾ ਦੇ ਵਿੱਚ, ਜਿੱਥੇ ਕਿ ਕਾਜ ਹੁੰਦੇ ਹੈਗੇ। ਆਹ ਦੇਖੋ, ਇੱਧਰੋਂ ਵੀ ਆ ਗਈ ਇੱਕ ਸੜਕ ਆਹ ਆ ਗਈ, ਇੱਧਰੋਂ ਗੋਲ ਡਿੱਗੀ ਵਾਲੀ ਸਾਈਡ ਆ ਗਈ, ਆਹ ਆ ਗਈ ਹੈ ਨਾ। ਇੱਧਰੋਂ ਆਪਾਂ ਗੋਲ ਡਿੱਗੀ ਵਾਲੀ ਸਾਈਡ, ਜਿੱਥੇ ਪਾਣੀ ਵਾਲੀ ਟੈਂਕੀ ਬਣੀ ਹੋਈ ਆ ਆਹ, ਠੀਕ ਆ। ਨਾਲ ਹੀ ਇਹਦੀ ਆ ਚਾਹ ਵਾਲੀ ਦੁਕਾਨ ਆ, ਜਿੱਥੋਂ ਆਪਾਂ ਨੇ ਕਾਜ ਵਗੈਰਾ ਕਰਾਉਣੇ ਹੁੰਦੇ। ਤਾਂ ਆਜੋ, ਮੈਂ ਤੁਹਾਨੂੰ ਦਿਖਾਊਂਗਾ ਅੱਜ ਵੀ ਕਾਜ ਆਪਣਾ ਕਿਵੇਂ ਕਰਦੇ ਆ। ਤੇ ਆਹ ਲਓ, ਪੂਰਾ ਧਿਆਨ ਦੇ ਨਾਲ ਦੇਖਿਓ, ਇੱਥੇ ਭਰਾ ਕਰਦੇ ਆ ਕਾਜ। ਜਿਹੜੀਆਂ ਭੈਣਾਂ ਨੇ ਕਾਜ ਵਗੈਰਾ ਕਰਾਉਣੇ ਹੁੰਦੇ ਆ ਜਾਂ ਕੋਈ ਟੇਲਰ ਮਾਸਟਰ ਮੇਰੇ ਨਾਲ ਜੁੜੇ ਹੋਏ ਆ ਨਾ ਭਰਾ, ਉਹ ਤੁਸੀਂ ਇੱਥੋਂ ਆ ਕੇ ਕਾਜ ਕਰਾ ਸਕਦੇ ਹੋ। ਕਾਜ ਵੀ ਕਰਦੇ ਆ ਤੇ ਬਟਨ ਵੀ ਐਸ ਮਸ਼ੀਨ ਤੇ ਲੱਗਦੇ ਆ। ਆਹ ਦੇਖੋ, ਆਹ ਇਹਦੇ ਉੱਪਰ ਬਟਨ ਲੱਗਦੇ ਆ ਐਸ ਮਸ਼ੀਨ ਦੇ ਵਿੱਚ ਨਾ, ਇੱਥੇ ਇਸ ਤਰ੍ਹਾਂ ਬਟਨ ਅੜ ਜਾਂਦਾ ਇਹ ਐਵੇਂ,
ਠੀਕ ਆ, ਬੁੱਕਾ ਆਈ
ਹਾਂਜੀ ਹਾਂਜੀ ਹਾਂ।
ਠੀਕ ਆ। ਇਸ ਤਰ੍ਹਾਂ ਉਧਰ ਦੇਖੋ, ਇਸ ਤਰ੍ਹਾਂ ਆਪਾਂ ਕਾਜ ਮਸ਼ੀਨ ਪੂਰਾ ਧਿਆਨ ਨਾਲ, ਪਤਾ ਇੱਕ ਵਾਰੀ ਨੋਟ ਕਰ ਲਓ, ਪਾਣੀ ਵਾਲੀ ਟੈਂਕੀ ਨੇੜੇ ਪਰੌਂਠਿਆਂ ਵਾਲਾ ਗਿਆਨੀ, ਠੀਕ ਆ, ਗੋਲ ਡਿੱਗੀ ਦੇ ਬਿਲਕੁਲ ਨੇੜੇ ਹੈਗਾ।
ਇਹ ਤਾਂ ਗੱਲ ਹੈ। ਆਉਂ ਮਰੀ ਮੈਂ
ਆ ਦੇਖੋ, ਮਿੰਟੋ ਮਿੰਟ ਹੀ ਕੰਮ ਨਿਬੜਦਾ, ਨਾਲੇ ਸਫਾਈ ਪੂਰੀ ਆਉਂਦੀ ਆ। ਜਿਹੜੀਆਂ ਭੈਣਾਂ ਸਿਲਾਈ ਦਾ ਕੰਮ ਕਰਦੀਆਂ ਹਨਾ, ਉਹ ਤੁਸੀਂ ਇੱਥੋਂ ਆ ਕੇ ਭੈਣੋ ਕਾਜ ਕਰਵਾ ਸਕਦੇ ਹੋ।
ਕਾਲਾ ਹੈ
ਰੇਟ ਦੀ ਤੇ ਕੰਮ ਦੀ ਪੂਰੀ ਫੁੱਲ ਜ਼ਿੰਮੇਵਾਰੀ ਹੋਊਗੀ ਹੈ ਨਾ, ਕਿਤੋਂ ਵੀ ਟਰਾਈ ਕਰ ਸਕਦੇ ਹੋ। ਤੇ ਜਿਹੜੇ ਭਰਾ ਕੋਈ ਕੋਟ ਵਗੈਰਾ ਦਾ ਕੰਮ ਕਰਦੇ ਆ, ਉਹ ਉਹ ਵਾਲੀ ਪਈ ਆ ਮਸ਼ੀਨ। ਸਾਰੇ ਬਠਿੰਡੇ ਦੇ ਵਿੱਚ ਇੱਕੋ ਮਸ਼ੀਨ ਆ, ਪ੍ਰੈਸ਼ਰ ਤੇ ਚੱਲਦੀ ਆ। ਉਹ ਪਰੇ ਉਹਦਾ ਸਿਸਟਮ ਪਿਆ ਹੈਗਾ, ਮੈਂ ਤੁਹਾਨੂੰ ਨੀਚੇ ਕਹਿੰਦਾ। ਆਹ ਦੇਖੋ, ਠੀਕ ਆ, ਆਹ ਇਸ ਤਰ੍ਹਾਂ ਕਰਦੀ ਹੈ ਕਾਜ। ਪੂਰਾ ਗੌਰ ਨਾਲ ਦੇਖੋ, ਆਹ ਇਹਦੇ ਧਾਗੇ ਚੱਲੀ ਜਾਂਦੇ ਆ ਨਾਲ ਨਾਲ, ਪੂਰਾ ਤੁਹਾਨੂੰ ਦਿਖਾਊਂਗਾ। ਆਹ ਇਹਨੇ ਪੂਰਾ ਵਧੀਆ ਸਿਸਟਮ ਆ ਇਹਨਾਂ ਦਾ। ਦੇਖੋ, ਹੁਣ ਫਿਰਕੀ ਭਰ ਲਈ ਮੈਂ ਆਹ ਦੇਖੋ, ਠੀਕ ਆ। ਇਸ ਤਰ੍ਹਾਂ ਜੇ ਕਿਸੇ ਨੇ ਮਸ਼ੀਨ ਲੈਣੀ ਵੀ ਹੈ ਕਾਜਾਂ ਵਾਲੀ, ਤਾਂ ਇਹ ਭਰਾ ਮਸ਼ੀਨਾਂ ਸੇਲ ਵੀ ਕਰਦੇ ਆ। ਕਾਜਾਂ ਵਾਲੀ ਮਸ਼ੀਨ ਲੈਣੀ ਆ ਜਾਂ ਕਿਸੇ ਨੇ ਸਿਲਾਈ ਵਾਲੀ ਮਸ਼ੀਨ ਲੈਣੀ ਆ ਯੋਗੀ ਵਗੈਰਾ ਦੀ, ਤਾਂ ਉਹ ਵੀ ਇਹ ਮਸ਼ੀਨਾਂ ਭਰਾ ਸੇਲ ਵੀ ਕਰਦੇ ਆ ਤੇ ਠੀਕ ਵੀ ਕਰਦੇ ਆ ਹਨਾ।
क्या हाल है?
ਤੇ ਆਹ ਦੇਖੋ, ਆਹ ਧਾਗਾ ਪੈ ਗਿਆ ਨੀਚੇ।
हाल बढ़िया है। हाल
ਪੂਰਾ ਧਿਆਨ ਨਾਲ ਦੇਖੋ, ਮਿੰਟੋ ਮਿੰਟ ਹੀ ਕੰਮ ਨਿਬੜੂਗਾ, ਮਿੰਟੋ ਮਿੰਟ ਹੀ। ਆਹ ਦੇਖੋ, ਮੈਂ ਤੁਹਾਨੂੰ ਦੇਖਦਾ ਪੂਰਾ ਵਧੀਆ ਸਾਫ਼ ਹੋਊਗਾ, ਬਹੁਤ ਸਾਫ਼ ਆ ਕੰਮ।
काज दिखाओ ना, कितना साफ आ रहा है आपका। हाँ, दिखा लो काज जी, नीचे दिखाओ ना।
ਆਹ ਦੇਖੋ, ਪੂਰਾ ਘੈਂਟ ਕੰਮ ਆ, ਗੱਲਬਾਤ ਓਕੇ ਆ।
ये उसका भी काज दिखा दो इसका।
ਆਹ ਦੇਖੋ, ਆਹ ਬਟਨ ਲੱਗ ਰਹੇ ਐ ਪੂਰੇ ਵਧੀਆ ਸਫਾਈ ਦੇ ਨਾਲ। ਜੇ ਕਿਸੇ ਨੇ ਪਤਾ ਲੈਣਾ ਹੈ ਨਾ ਮੇਰੇ ਤੋਂ, ਤਾਂ ਗੋਲ ਡਿੱਗੀ ਪਾਣੀ ਵਾਲੀ ਟੈਂਕੀ ਦੇ ਨੀਚੇ ਆ ਦੁਕਾਨ ਇਹਨਾਂ ਦੀ।
हाँ,
ਕਿਸੇ ਨੂੰ ਪੁੱਛ ਸਕਦੇ ਹੋ ਤੁਸੀਂ ਵੀ ਅਸੀਂ ਬਈ ਕਾਜਾਂ ਮੇਵਾ, ਜਿਹੜਾ ਮੇਵਾ ਸਿੰਘ ਆ ਕਾਜਾਂ ਵਾਲਾ, ਉਹਦੇ ਕੋਲੇ ਜਾਣਾ, ਤਾਂ ਤੁਹਾਨੂੰ ਸਾਰੇ ਐਡਰੈਸ ਦੇ ਦੇਣਗੇ। ਇਸ ਤਰ੍ਹਾਂ ਮਿੰਟੋ ਮਿੰਟ ਹੀ ਕਾਜ ਹੋਊਗਾ, ਨਾਲੇ ਸਫਾਈ ਪੂਰੀ ਆਊਗੀ। ਤੇ ਸਿਰਫ ਕੁੜਤੇ ਦੇ ਦਸ ਰੁਪਏ ਹੈਗੇ, ਕਾਜ ਤੇ ਬਟਨ ਜੇ ਆਪਾਂ ਕਰਾਉਣੇ ਆ, ਇੱਕ ਨਗ ਦੇ ਦਸ ਰੁਪਏ ਹੈਗੇ। ਫਟਾਫਟ ਕੰਮ ਨਿਬੜਦਾ, ਠੀਕ ਹੈ।
ਆਹ ਲਓ, ਕਿੰਨਾ ਵਧੀਆ ਕੰਮ ਹੈ, ਨਾਲੇ ਸਫਾਈ। ਆਹ ਫੱਟੀਆਂ ਵਾਲੇ ਕਾਜ, ਮੈਂ ਜਿਹੜੇ ਤੁਹਾਨੂੰ ਕਹਿੰਦਾ ਫੱਟੀਆਂ ਵਾਲੇ ਕਾਜ ਕਰਵਾਇਆ ਕਰੋ, ਉਹ ਫੱਟੀਆਂ ਵਾਲੇ ਕਾਜ ਹੋ ਰਹੇ ਨਾਲ। ਆਹ ਲਓ, ਕੁੜਤਾ ਹੋ ਗਿਆ ਓਕੇ। ਤੇ ਬਾਕੀ ਜਿਹੜੀ ਰਹਿ ਗਈ ਗੱਲ ਟੇਲਰ ਮਟੀਰੀਅਲ ਦੀ, ਉਹ ਮੈਂ ਕੋਸ਼ਿਸ਼ ਕਰਦਾ ਵੀ ਬਣਾਉਣ ਦੀ, ਹੈ ਨਾ। ਤਾਂ ਇੱਕ ਵਾਰੀ ਮੈਂ ਤੁਹਾਨੂੰ ਦੁਬਾਰੇ ਫਿਰ ਦਿਖਾ ਦਿਆਂ ਵੀ ਕਿੱਥੇ ਆ ਦੁਕਾਨ ਇਹ। ਆ ਦੇਖੋ, ਨਾਲ ਇੱਥੇ ਮੋਬਾਈਲ ਮਾਰਕੀਟ ਆ, ਆਹ ਸਾਰੀ ਮੋਬਾਈਲ ਮਾਰਕੀਟ ਆ ਗਈ। ਗੋਲ ਡਿੱਗੀ ਦੇ ਬਿਲਕੁਲ ਨੇੜੇ ਆ, ਹਨਾ। ਆਹ ਗੋਲ ਡਿੱਗੀ ਦੇ ਬਿਲਕੁਲ ਨੇੜੇ ਆ ਇੱਥੋਂ। ਆ ਪਾਣੀ ਵਾਲੀ ਟੈਂਕੀ ਦੀ ਪੱਕੀ ਨਿਸ਼ਾਨੀ ਹੈ ਇੱਥੇ। ਪਾਣੀ ਵਾਲੀ ਟੈਂਕੀ ਦੇ ਨੀਚੇ ਆ ਕੇ ਜਿੱਥੇ ਪਰੌਂਠੇ ਵਾਲਾ ਗਿਆਨੀ ਆ ਜਾਂਦਾ ਨਾ, ਉੱਥੇ ਜਾਣਾ। ਆਹ ਲਓ, ਠੀਕ ਆ। ਤੇ ਆਹ ਰਹਿ ਗਈ ਦੁਕਾਨ ਇਹਦੇ ਨਾਲ ਆ, ਮੋਬਾਈਲ ਵਾਲੀ ਦੁਕਾਨ ਦੇ ਨਾਲ। ਇਹਨਾਂ ਦੇ ਬੋਰਡ ਬੋਰਡ ਨਹੀਂ ਕੋਈ ਲੱਗਿਆ, ਕਿਉਂਕਿ ਇਹਨਾਂ ਦਾ ਕੰਮ ਹੀ ਬੋਲਦਾ ਗਾ। ਆਹ ਦੇਖੋ, ਗਜਰ ਵਾਲਾ ਮੈਂ ਇੱਕ ਵਾਰੀ ਤੁਹਾਨੂੰ ਫੇਰ ਦਿਖਾ ਦਿਆਂ ਜ਼ੂਮ ਕਰਕੇ। ਆਹ
कितने दस है कि दस हजार है?
ਹੱਥੀਂ ਕਾਜ ਨਾ ਮਾਰਿਆ ਕਰੋ, ਜਿਹੜੀਆਂ ਭੈਣਾਂ ਹੱਥੀਂ ਕਾਜ ਮਾਰਦੀਆਂ ਉਹ ਫਿਰ ਸਾਰੇ ਕੁੜਤੇ ਦੇ ਜਖਣਾ ਹੀ ਨਿਕਲ ਜਾਂਦੀ ਆ। ਦੇਖੋ ਕਿੰਨਾ ਵਧੀਆ ਸਫਾਈ ਦੇ ਨਾਲ ਕੰਮ ਹੋ ਰਿਹਾ ਹੈਗਾ। ਜੇ ਕਿਸੇ ਭਰਾ ਨੇ ਮਸ਼ੀਨ ਲਾਉਣੀ ਵੀ ਆ ਤਾਂ ਉਹ ਵੀ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਮੇਰੇ ਤੋਂ ਇਹਨਾਂ ਦਾ ਮੋਬਾਈਲ ਨੰਬਰ ਤੁਸੀਂ ਲੈ ਸਕਦੇ ਹੋ। ਸ਼ਹਿਰ ਬਠਿੰਡਾ ਦੇ ਵਿੱਚ ਇਹ ਮਸ਼ੀਨ ਲੱਗੀ ਹੋਈ ਹੈਗੀ, ਹੈ ਨਾ।
सवेरे आ जाया करो, साढ़े चार बजे फोन कर लिया करो, मैं आ जाया करूँगा साढ़े चार बजे।
ਆਹ ਲਓ, ਆਹ ਸਾਰੀ ਸ਼ਰਟਾਂ ਮਿੰਟੋ ਮਿੰਟੀ ਕਾਜ ਹੋ ਜਾਂਦੇ ਇਹਨਾਂ ਦੇ। ਦੇਖੋ, ਆਹ ਧਾਗਾ ਭਰ ਲਿਆ ਫਿਰ ਦੁਬਾਰੇ, ਠੀਕ ਹੈ ਜੀ।
साढ़े चार भाई, अब वो बॉडी बनानी है तो
ਜੇ ਕਿਸੇ ਨੂੰ ਐਡਰੈਸ ਦਾ ਨਾ ਪਤਾ ਲੱਗੇ, ਮੈਨੂੰ ਇੱਕ ਵਾਰੀ ਫੋਨ ਕਰ ਲਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸਭ ਤੋਂ ਪਹਿਲਾਂ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰਕੇ ਰੱਖ ਲਓ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਤੁਹਾਡੇ ਤੋਂ ਵੀਡੀਓ ਮਿਸ ਨਾ ਹੋਵੇ।
छः बजे आता हूँ तेरे पास सुबह को।
ਤੇ ਮੈਂ ਭੈਣਾਂ ਨੂੰ ਕਹਿਣਾ ਹੁੰਦਾ ਵੀ ਆਪਦਾ ਜਿਹੜਾ ਨੰਬਰ ਹੈ ਨਾ, ਉਹ ਮੈਨੂੰ WhatsApp ਤੇ ਹੈਲੋ ਹਾਈ ਲਿਖ ਕੇ ਭੇਜ ਦਿਆ ਕਰੋ, ਤਾਂ ਕਿ ਤੁਹਾਡਾ ਨੰਬਰ ਜਿਹੜਾ ਗਰੁੱਪ ਦੇ ਵਿੱਚ ਮੈਂ ਪਾ ਸਕਾਂ।
ठीक है,
ਵਧੀਆ ਵਧੀਆ ਵੀਡੀਓ ਪਾਉਂਦੇ ਰਹਿੰਦੇ ਆਪਾਂ, ਕਟਾਈ ਦੀਆਂ ਵੀ ਤੇ ਸਿਲਾਈ ਦੀਆਂ ਵੀ, ਹੈ ਨਾ। ਆਹ ਲਓ, ਠੀਕ ਆ, ਆਹੋ ਸ਼ਰਟ ਲੱਗ ਗਈ।
उससे छोटे छोटे तो दिखाऊंगा
ਜੇ ਕਿਸੇ ਵੀ ਭਰਾ ਨੇ ਮਸ਼ੀਨ ਲਾਉਣੀ ਆ ਉਹਦੀ ਦੁਕਾਨ ਤੇ, ਤਾਂ ਉਹ ਵੀ ਤੁਸੀਂ ਇਹਨਾਂ ਦੇ ਨਾਲ ਗੱਲਬਾਤ ਕਰਕੇ, ਕੋਈ ਸੈਕਿੰਡ ਹੈਂਡ ਮਸ਼ੀਨ ਦੀ ਲੋੜ ਆ, ਇਹ ਤਾਂ ਤੁਹਾਨੂੰ ਸੈਕਿੰਡ ਹੈਂਡ ਮਸ਼ੀਨ ਵੀ ਮਿਲ ਜੂਗੀ। ਠੀਕ ਹੈ ਜੀ, ਮਿਲਦੇ ਹਾਂ ਜਲਦੀ ਕੋਈ ਨਵੀਂ ਵੀਡੀਓ ਲੈ ਕੇ। ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ।